ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਵੱਲੋਂ ਸ਼ਬਦੀ ਹਮਲੇ ਜਾਂ ਸਿਰਫ ਜੁਮਲੇਬਾਜ਼ੀ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ ਤੰਜ ਕੱਸੇ ਜਾ ਰਹੇ ਨੇ, ਵਿਅੰਗ ਕੀਤੇ ਜਾ ਰਹੇ ਨੇ। Bikram Majithia ਨੂੰ, Bikram Majithia ਦੇ ਪਰਿਵਾਰ ਨੂੰ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਜਿਹੜੇ ਹੱਕ ਵਿੱਚ ਨੇ Bikram Majithia ਦੇ। ਲੇਕਿਨ Bikram Majithia ਵੱਲੋਂ ਵੀ ਰੌਲਾ ਪਾਇਆ ਜਾ ਰਿਹਾ ਹੈ, ਨਿਰਦੋਸ਼ ਹਾਂ, ਬੇਕਸੂਰ ਹਾਂ। ਅੱਜ ਪੰਜਾਬ ਸਰਕਾਰ ਨੂੰ ਬੜਾ ਵੱਡਾ ਝਟਕਾ ਲੱਗੇਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ Bikram Majithia ਨੂੰ ਲੈ ਕੇ, ਕਿਉਂਕਿ ਸਾਡੇ ਕੋਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇੱਕ ਟੋਕਰਾ ਸਬੂਤਾਂ ਦਾ ਭਰਿਆ ਹੋਇਆ ਪਿਆ ਹੈ, ਜਿਹੜਾ ਲੰਮੀ ਸਜ਼ਾ ਦਵਾਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਨੂੰ। ਇਹ ਦਾਅਵੇਦਾਰੀ ਠੋਕੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਇੱਕ ਪਾਸੇ ਬੰਗਲੌਰ ਦੇ ਵਕੀਲ, ਦੂਸਰੇ ਪਾਸੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਦਮਨਪ੍ਰੀਤ ਸੋਬਤੀ, ਜਿਨ੍ਹਾਂ ਵੱਲੋਂ ਜਿਹੜਾ ਹੈ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ ਗਿਆ ਹੈ Bikram Majithia ਦੇ ਹੱਕ ਵਿੱਚ। ਹਾਲਾਂਕਿ ਸਰਕਾਰ ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਦਲੀਲਾਂ ਵੀ ਨੇ, ਸਾਡੇ ਕੋਲ ਅਪੀਲਾਂ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ, ਅਸੀਂ ਉਹਨਾਂ ਦੇ ਤਹਿਤ ਉਹ ਤੱਥ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ, ਕਿਉਂਕਿ Bikram Majithia ਵੱਲੋਂ ਵਾਰ-ਵਾਰ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ, ਕਦੇ ਮੋਹਾਲੀ ਦੀ ਸਥਾਨਕ ਅਦਾਲਤ ਦਾ ਤੇ ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਜੇ ਅਸੀਂ ਪਿਛਲੇ ਮਾਮਲਿਆਂ ਦੀ ਗੱਲ ਕਰੀਏ, ਅਸੀਂ ਐਨਡੀਪੀਐਸ ਦੇ ਪਰਚੇ ਦੀ ਗੱਲ ਕਰੀਏ ਤੇ ਉਸ ਦੇ ਵਿੱਚ ਕਲੀਨ ਚਿੱਟ ਦਿੱਤੀ ਹੋਈ ਹੈ ਸਿੱਟ ਨੇ। ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਹਰੀ ਝੰਡੀ ਮਿਲੀ ਹੋਈ ਹੈ ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਅਦਾਲਤ ਵੱਲੋਂ। Bikram Majithia ਕੋਲ 540 ਕਰੋੜ ਰੁਪਏ ਕਿਵੇਂ ਆਇਆ? ਹਾਲਾਂਕਿ ਜਿਹੜੀਆਂ ਗਵਾਹੀਆਂ ਹੋਈਆਂ ਨੇ, ਵਿਜੀਲੈਂਸ ਨੇ ਬੰਦੇ ਜਿਹੜੇ ਤਲਬ ਕੀਤੇ ਸੀ, ਜਿਹੜੇ ਹੈਗੇ ਸੀ ਤਲਬੀਰ ਗਿੱਲ ਹੈਗੇ ਸੀ, ਅਜਨਾਲਾ ਹੈਗੇ ਸੀ, ਬੋਨੀ ਅਜਨਾਲਾ, ਬਿੱਟੂ ਔਲਖ, ਪੰਜਾਬ ਦੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ, ਪੰਜਾਬ ਦੇ ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ, ਉਹਨਾਂ ਵੱਲੋਂ ਵੀ ਠੋਕ ਕੇ ਗਵਾਹੀਆਂ ਦਿੱਤੀਆਂ ਗਈਆਂ ਨੇ Bikram Majithia ਦੇ ਵਿਰੁੱਧ। Bikram Majithia ਦਾ ਬਚਣਾ ਬੇਹੱਦ ਤੋਂ ਜ਼ਿਆਦਾ ਮੁਸ਼ਕਲ ਹੈ। ਇਸ ਤਰ੍ਹਾਂ ਦੀਆਂ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਹੀਆਂ ਜਾ ਰਹੀਆਂ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਮਾਨਤ ਵੇਲੇ ਕਿਉਂ ਨਹੀਂ ਰੌਲਾ ਪਾਇਆ Bikram Majithia ਨੂੰ ਲੈ ਕੇ, ਜਦੋਂ Bikram Majithia ਨੂੰ ਜ਼ਮਾਨਤ ਮਿਲੀ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਉਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ?
ਜਾਂ ਜਿਹੜੇ ਗਵਾਹ ਸੀ ਉਹਨਾਂ ਨੇ ਗਵਾਹੀਆਂ ਕਿਉਂ ਨਹੀਂ ਦਿੱਤੀਆਂ? ਖਾਸ ਕਰਕੇ ਅਸੀਂ ਪ੍ਰਾਈਵੇਟ ਗਵਾਹਾਂ ਦੀ ਗੱਲ ਨਹੀਂ ਕਰਦੇ, ਅਸੀਂ ਸਰਕਾਰੀ ਗਵਾਹਾਂ ਦੀ ਗੱਲ ਕਰਦੇ ਹਾਂ। ਸਿਧਾਰਥ ਚਟੋਪਾਧਿਆਏ ਅਤੇ ਨਿਰੰਜਨ ਸਿੰਘ ਜਿਹੜੇ ਸਾਬਕਾ ਈਡੀ ਦੇ ਡਾਇਰੈਕਟਰ ਰਹਿ ਚੁੱਕੇ ਨੇ, ਉਹਨਾਂ ਵੱਲੋਂ ਗਵਾਹੀਆਂ ਕਿਉਂ ਨਹੀਂ ਦਿੱਤੀਆਂ ਗਈਆਂ? ਉਹਨਾਂ ਤੇ ਸ਼ਿਕੰਜਾ ਕਿਉਂ ਨਹੀਂ ਕੱਸਿਆ ਗਿਆ? ਇੱਕ ਪਾਸੇ ਪੰਜਾਬ ਸਰਕਾਰ ਨੇ ਢਿੱਲ ਵਰਤੀ, ਦੂਸਰੇ ਪਾਸੇ ਢਿੱਲ ਵਰਤੀ ਇਹਨਾਂ ਸਰਕਾਰੀ ਗਵਾਹਾਂ ਨੇ, ਸਰਕਾਰੀ ਮੁਲਾਜ਼ਮਾਂ ਨੇ। ਲੇਕਿਨ Bikram Majithia ਨੇ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਮੁੱਛਾਂ ਨੂੰ ਤਾਅ ਦੇ ਕੇ, ਪੱਟਾਂ ਤੇ ਥਾਪੀਆਂ ਮਾਰ ਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਵਾ ਦਿੱਤੀਆਂ ਜਾਣਗੀਆਂ। ਕਿਤੇ ਉਹ ਬਦਲਾ ਤਾਂ ਨਹੀਂ ਲੈ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿ ਮੈਂ ਸੱਤਾ ਦੇ ਵਿੱਚ ਹਾਂ, ਮੈਂ ਮੁੱਖ ਮੰਤਰੀ ਹਾਂ, ਮੈਂ ਪੰਜਾਬ ਦਾ ਰਾਜਾ ਹਾਂ, ਮੈਂ ਜੋ ਕੁਝ ਚਾਹਾਂ, ਕਿਉਂਕਿ ਵਿਜੀਲੈਂਸ ਮੇਰੇ ਇਸ਼ਾਰਿਆਂ ਤੇ ਚੱਲਦੀ ਹੈ। ਵਿਜੀਲੈਂਸ ਦੇ ਵੱਲੋਂ ਲਗਭਗ ਮਹੀਨਾ ਲਗਾਤਾਰ ਛਾਪੇਮਾਰੀ ਕੀਤੀ ਗਈ ਅਤੇ 11 ਦਿਨ ਖੁਦ Bikram Majithia ਰਿਮਾਂਡ ਤੇ ਰਹੇ। ਪਹਿਲਾਂ ਵਿਜੀਲੈਂਸ ਵੱਲੋਂ 7 ਦਿਨ ਦਾ ਰਿਮਾਂਡ ਲਿਆ ਗਿਆ, ਫਿਰ ਵਿਜੀਲੈਂਸ ਵੱਲੋਂ 4 ਦਿਨ ਦਾ ਰਿਮਾਂਡ ਲਿਆ ਗਿਆ, ਉਸ ਤੋਂ ਬਾਅਦ 14 ਦਿਨਾਂ ਦੇ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਫਿਰ 14 ਦਿਨਾਂ ਤੋਂ ਬਾਅਦ ਫਿਰ 14 ਦਿਨ ਦੀ ਨਿਆਂਇਕ ਹਿਰਾਸਤ ਵਧ ਗਈ। ਹੁਣ ਫਿਰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਧ ਗਈ ਹੈ। ਲੇਕਿਨ Bikram Majithia ਦੇ ਵਕੀਲਾਂ ਵੱਲੋਂ, Bikram Majithia ਦੇ ਪਰਿਵਾਰ ਵੱਲੋਂ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਭੱਜ ਦੌੜ Bikram Majithia ਦੇ ਹੱਕ ਵਿੱਚ ਕੀਤੀ ਜਾ ਰਹੀ ਹੈ ਤੇ ਜਿਸ ਦਾ ਫੈਸਲਾ ਅੱਜ ਵੱਡੇ ਪੱਧਰ ਤੇ ਹੋਵੇਗਾ। ਜੇਕਰ ਅਸੀਂ ਗੱਲ ਕਰੀਏ ਰਿਮਾਂਡ ਦੀ, ਰਿਮਾਂਡ ਦੇ ਦੌਰਾਨ ਜਿਹੜੀ ਵਿਜੀਲੈਂਸ ਵੱਲੋਂ ਪੁੱਛਗਿੱਛ ਕੀਤੀ ਗਈ ਸੀ Bikram Majithia ਦੇ ਕੋਲੋਂ, ਉਸ ਦੇ ਵਿੱਚ ਕੁਝ ਵੀ ਹੱਥ ਨਾ ਤਾਂ ਵਿਜੀਲੈਂਸ ਨੂੰ ਲੱਗਿਆ ਹੈ, ਨਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਅਤੇ ਨਾ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹ ਸਿਰਫ ਗੱਲਾਂ ਦੇ ਕੜਾਹ, ਜੁਮਲੇਬਾਜ਼ੀ, ਸਿਆਸੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਯਾਨੀ ਕਿ 11 ਦਿਨਾਂ ਦੇ ਵਿੱਚ ਕੁਝ ਵੀ ਨਹੀਂ ਮੰਨੇ Bikram Majithia ਕਿ 540 ਕਰੋੜ ਰੁਪਏ ਦੀ ਜਾਇਦਾਦ ਮੈਂ ਕਿਵੇਂ ਬਣਾਈ ਹੈ। ਸੂਤਰਾਂ ਦੇ ਜਿਹੜੀ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ Bikram Majithia ਨੂੰ ਹਰੀ ਝੰਡੀ ਮਿਲੇਗੀ ਮੋਹਾਲੀ ਦੀ ਅਦਾਲਤ ਵਿੱਚੋਂ। ਮਜੀਠੀਆ ਦੇ ਵਕੀਲਾਂ ਦਾ ਜਿਹੜਾ ਬਿਆਨ ਆਇਆ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਮਜੀਠੀਆ ਦੇ ਵਕੀਲਾਂ ਨੇ ਅਦਾਲਤ ਵਿੱਚ ਦਲੀਲ ਕੀਤੀ ਹੈ ਕਿ ਵਿਜੀਲੈਂਸ ਬਿਊਰੋ ਵੱਲੋਂ 11 ਦਿਨਾਂ ਦੀ ਲੰਮੀ ਪੁੱਛਗਿੱਛ ਕੀਤੀ ਜਾ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਕੋਲੋਂ ਕੁਝ ਵੀ ਬਰਾਮਦ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਜੇਲ੍ਹ 'ਚ ਰੱਖਣਾ ਉਚਿਤ ਨਹੀਂ ਅਤੇ ਇਹ ਕਾਰਵਾਈ ਪੰਜਾਬ ਸਰਕਾਰ ਵੱਲੋਂ ਸਿਰਫ ਸਿਆਸੀ ਬਦਲਾਖੋਰੀ ਤਹਿਤ ਕੀਤੀ ਗਈ ਹੈ। ਵਕੀਲਾਂ ਨੇ ਇਹ ਵੀ ਕਿਹਾ ਕਿ ਜਿਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਰਿਪੋਰਟ ਦੇ ਆਧਾਰ ਤੇ ਇਹ ਕੇਸ ਦਰਜ ਕੀਤਾ ਗਿਆ ਹੈ, ਉਸ ਰਿਪੋਰਟ ਨੂੰ ਸੁਪਰੀਮ ਕੋਰਟ ਪਹਿਲਾਂ ਹੀ ਖਾਰਜ ਕਰ ਚੁੱਕੀ ਹੈ। ਯਾਨੀ ਕਿ ਇਨਵੈਸਟੀਗੇਸ਼ਨ ਟੀਮ ਜਿਹੜੀ ਵਿਜੀਲੈਂਸ ਬਿਊਰੋ ਦੀ ਹੈਗੀ ਹੈ, ਜਿਸ ਆਧਾਰ ਤੇ ਇਹਨਾਂ ਵੱਲੋਂ ਕੇਸ ਦਰਜ ਕੀਤਾ ਗਿਆ ਹੈ, ਸੁਪਰੀਮ ਕੋਰਟ ਨੇ ਉਸ ਕੇਸ ਨੂੰ ਆਲਰੇਡੀ ਪਹਿਲਾਂ ਹੀ ਖਾਰਜ ਕਰ ਦਿੱਤਾ ਹੈ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ।
ਇਹ ਕਹਿਣਾ ਹੈ Bikram Majithia ਦੇ ਵਕੀਲਾਂ ਦਾ। ਅਤੇ ਖਬਰਾਂ ਆ ਰਹੀਆਂ ਨੇ ਕਿ ਬੰਗਲੌਰ ਦੇ ਵਿੱਚੋਂ ਵੀ ਵਕੀਲ ਮੰਗਾਏ ਗਏ ਨੇ, ਜਿਹੜੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਨਗੇ, ਕਿਉਂਕਿ ਇਹ ਹੁਣ ਗੱਲ ਐਨਡੀਪੀਐਸ ਦੇ ਪਰਚੇ ਦੀ ਨਹੀਂ, ਇਹ ਗੱਲ ਹੈ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੀ, ਕਿਉਂਕਿ ਐਨਡੀਪੀਐਸ ਦੇ ਪਰਚੇ ਤੋਂ ਤਾਂ ਰਾਹਤ ਮਿਲੀ ਹੈ, ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕਲੀਨ ਚਿੱਟ ਮਿਲੀ ਹੋਈ ਹੈ, ਸੁਪਰੀਮ ਕੋਰਟ ਦੇ ਵਿੱਚੋਂ ਕਲੀਨ ਚਿੱਟ ਮਿਲੀ ਹੋਈ ਹੈ। ਹਾਲਾਂਕਿ ਸਿੱਟ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਡਰ ਹੈ, ਹੋ ਸਕਦਾ ਹੈ ਕਿ ਉੱਥੋਂ ਕੋਈ ਸੱਪ ਕੱਢ ਲੈਣ, ਲੇਕਿਨ ਜਿਹੜੇ 11 ਦਿਨਾਂ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ ਇਨਵੈਸਟੀਗੇਸ਼ਨ ਟੀਮ ਵੱਲੋਂ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਉਹਦੇ ਵਿੱਚੋਂ ਕੁਝ ਵੀ ਕੋਈ ਅਜਿਹਾ ਰਾਜ਼ ਨਹੀਂ ਉਗਲਿਆ Bikram Majithia ਨੇ। ਇਸ ਕਰਕੇ Bikram Majithia ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਰੱਖਣਾ Bikram Majithia ਨੂੰ ਬਿਨਾਂ ਕੇਸਾਂ ਤੋਂ ਉਚਿਤ ਨਹੀਂ, ਇਸ ਕਰਕੇ ਉਸ ਨੂੰ ਜ਼ਮਾਨਤ ਦਿੱਤੀ ਜਾਵੇ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਅੱਜ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗ ਸਕਦਾ ਹੈ ਅਤੇ Bikram Majithia 2 ਵਜੇ ਤੋਂ ਬਾਅਦ ਬਾਹਰ ਆ ਸਕਦੇ ਨੇ ਜ਼ਮਾਨਤ ਤੇ। ਧੰਨਵਾਦ।